ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾ ਸਕਦਾ ਹੈ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ 12ਵੀਂ ਦੇ ਲਈ ਵਿਸ਼ਾ ਮੈਥ ਦਾ ਪੇਪਰ। ਮਿਨੀਮਮ ਮਾਰਕਸ 80 ਨੇ। ਸੋ ਇਸ ਵਿੱਚ ਆਪਾਂ ਕੇਵਲ Question Paper provide ਕਰ ਰਹੇ ਹਾਂ। Solution Video ਆਪਾਂ ਆਲਰੇਡੀ ਚੈਨਲ ਤੇ ਪ੍ਰੋਵਾਈਡ ਕਰ ਦਿੱਤੀ ਹੈ। ਸੋ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤਾਂ ਤੁਸੀਂ ਉਸ ਤੇ ਜਾ ਕੇ ਦੇਖ ਸਕਦੇ ਹੋ। ਜੇਕਰ ਕਿਸੇ ਨੂੰ Solution PDF ਚਾਹੀਦੀ ਹੈ ਤਾਂ WhatsApp channel ਤੇ ਜੁਆਇਨ ਹੋ ਸਕਦਾ ਜਾਂ ਕਮੈਂਟ ਕਰਕੇ PDF ਲਿਖ ਦਿਓ ਕਮੈਂਟ 'ਚ, ਮੈਂ ਉਸ ਨੂੰ ਪਰਸਨਲੀ ਹੁਣ PDF provide ਕਰ ਦੂੰ, ਕਿਉਂਕਿ ਮੈਥ ਦਾ ਪੇਪਰ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਗਾ। ਸੋ ਇਸ ਜਿਵੇਂ ਸਭ ਤੋਂ ਪਹਿਲਾਂ MCQ ਹੋਊਗਾ। Let r belong to R, be defined as fx equal to x4 power. Choose the correct answer. F is neither 1 1 nor onto. ਸੋ ਇੱਥੇ ਸੋਲਿਊਸ਼ਨ ਦਿੱਤੇ ਹੋਏ ਨੇਗੇ, ਤਾਂ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋਗੇ। ਜਿਵੇਂ if fx equal to log x and gx equal to x square, then log fog x is. ਸੋ ਇੱਥੇ log ਹੀ ਆਉਣਾ ਸੀ। ਸੋ 2 log x, ਫਿਰ ਥਰਡ ਆ ਜੂ, ਫਿਰ ਫੋਰਥ, ਫਿਫਥ, ਸਿਕਸਥ। ਸੋ ਜਿਵੇਂ ਫਿਫਥ ਆ, the number of possible matrix of order 3 to 3 with each entry 0 or 1, so 512। So math the paper ਥੋੜ੍ਹਾ ਜਿਹਾ ਡਿਫੀਕਲਟ ਹੁੰਦਾ, ਸੋ ਧਿਆਨ ਨਾਲ ਕਰਨਾ ਹੈ। ਸੋ ਨੈਕਸਟ ਆਉਂਦਾ, ਸੋ 20 ਨੰਬਰਾਂ ਦਾ ਮਤਲਬ 15 MCQ ਆਉਣਗੇ, 5 ਤੁਹਾਨੂੰ ਫਿਲਅਪਸ ਆਉਣਗੇ। ਸੋ ਇਹ ਹੁਣ ਫਾਈਨਲ ਪੇਪਰ 'ਚ ਵੀ ਐਵੇਂ ਇਸੇ ਤਰ੍ਹਾਂ ਹੀ ਆਇਆ ਸੀ ਇਸ ਵਾਰ। ਸੋ ਇਹ ਧਿਆਨ ਰੱਖਣਾ ਤੁਸੀਂ। ਇੱਥੇ ਹਾਲਾਂਕਿ ਸੋਲਿਊਸ਼ਨ ਦਿੱਤਾ ਹੋਇਆ ਹੈਗਾ ਤੁਹਾਨੂੰ, ਹੁਣ ਪਹਿਲੇ 20 ਨੰਬਰਾਂ ਦਾ ਸੋਲਿਊਸ਼ਨ ਪ੍ਰੋਵਾਈਡ ਕੀਤਾ ਹੋਇਆ ਇਸ ਵਿੱਚ ਹੀ, ਬਾਕੀ ਤੁਹਾਨੂੰ ਦੂਜੀ ਵੀਡੀਓ 'ਚ ਪ੍ਰੋਵਾਈਡ ਕੀਤਾ ਹੋਇਆ ਸਾਰਾ ਪੇਪਰ। ਤੇ ਸੈਕਸ਼ਨ ਬੀ ਆਊਗਾ, ਈਚ ਸਮ ਕੈਰੀ 2 ਮਾਰਕਸ। ਸੋ ਇਹਦੇ 'ਚ 2 ਨੰਬਰਾਂ ਦੇ ਕਰਨੇ ਨੇ। Verify A B transpose equal to B transpose A for matrix. ਸੋ ਪਹਿਲਾਂ ਸਿੰਪਲ ਆ ਕੁਐਸਚਨ, ਇਹ ਕਰ ਸਕਦੇ ਤੁਸੀਂ ਜਾਂ ਦੂਜਾ ਵੀ ਕਰ ਸਕਦੇ, 2x y। ਇੱਥੇ y ਦੀ ਵੈਲਿਊ 0 1 1 0 ਪੁੱਟ ਕਰਨੀ ਪਊ, ਫਿਰ ਇਹਨੂੰ 2 ਨੂੰ ਤਾਂ 2 ਨੂੰ ਮਲਟੀਪਲਾਈ ਕਰਨਾ ਪਊ x ਦੇ ਨਾਲ, ਫਿਰ ਉਹਨੂੰ 1 0 1 0 ਮਾਈਨਸ ਕਰਕੇ ਇਕੁਅਲ ਟੂ ਇਹ ਰੱਖਣਾ ਗਾ। ਬਹੁਤ ਜ਼ਿਆਦਾ ਸਿੰਪਲ ਆ ਦੂਜਾ ਵੀ। Find the equation of the line joining 3 1 and 9 3 using determinant. The next, find all points of discontinuity of f, where is f defined is. So ਇਹ ਆ ਚੁੱਕਾ, ਸੋ ਇਹ ਦੇਖ ਲੈਣਾ ਤੁਸੀਂ। Find derivative dy ਬਟੇ dx if y cos inverse 2x plus. ਸੋ ਇਹ ਤੁਸੀਂ ਦੇਖ ਲੈਣਾ, ਡੈਫੀਨੇਟਿਵ cos x log x। ਸੋ ਇਹ ਤੁਹਾਡੀ ਬੁੱਕ ਤੇ ਮਿਲ ਜਾਣਗੇ। 2 ਨੰਬਰਾਂ ਦੇ ਕੁਐਸਚਨ, 2 ਮਾਰਕਸ ਦੇ ਕੁਐਸਚਨ ਨੇ, ਬਹੁਤ ਜ਼ਿਆਦਾ ਸਿੰਪਲ ਹੁੰਦੇ ਨੇ। ਸਿਕਸਥ ਤੱਕ ਦਾ ਰੇਡੀਅਸ ਏਅਰ ਇਹ ਸਿਕਸਥ ਚੈਪਟਰ ਆ ਤੁਹਾਡਾ ਜਿਹੜਾ, ਉਸ ਦੇ ਵਿੱਚੋਂ ਮਿਲ ਜੂ ਤੁਹਾਨੂੰ ਆਨਸਰ ਇਹਦਾ ਤਾਂ।
ਤੇ ਨੈਕਸਟ ਹੈ prove that function log sin x increasing ਤੇ ਡਿਕਰੀਜ਼ਿੰਗ। ਇਹ ਵੀ ਉਸੇ ਵਿੱਚ ਹੀ ਆਊਗਾ ਚੈਪਟਰ 'ਚੋਂ, ਤੇ ਮੈਕਸਿਮਮ ਮਿਨੀਮਮ ਵਾਲਾ ਵੀ। ਤੇ ਨੈਕਸਟ ਹੈਗਾ section C, each sum carry 4 marks। ਸੋ ਆਹ ਤੁਹਾਨੂੰ ਐਗਜ਼ਾਮਪਲ ਚੋਂ ਮਿਲ ਜੂਗਾ। Second question, prove that tan ਤੇ show that the relation R in the set of। So first chapter ਦਾ ਹੀ ਕੁਐਸਚਨ ਹੈਗਾ। ਤੇ ਨੈਕਸਟ ਹੈਗਾ express the matrix as the sum of symmetric, skew symmetric। So symmetric ਤੇ ਸਕਿਊ ਸਿਮੈਟ੍ਰਿਕ ਦਾ ਬਹੁਤ ਸਿੰਪਲ ਹੀ ਹੈ ਫਾਰਮੂਲਾ। ਸੋ ਇਹ ਤੁਸੀਂ ਦੇਖ ਸਕਦੇ ਹੋ। ਨੈਕਸਟ ਆਊਗਾ prove that determinants is independent of theta। ਤੇ ਨੈਕਸਟ ਹੈਗਾ ਸਾਡਾ ਜਾਂ ਵਾਲਾ ਕੁਐਸਚਨ ਵੀ ਬਹੁਤ ਹੀ ਜ਼ਿਆਦਾ ਸਿੰਪਲ ਹੈਗਾ। ਬਾਕੀ ਹੋਰ ਵੀ ਕੁਐਸਚਨ ਨੇ। ਫਿਰ ਸੈਕਸ਼ਨ ਡੀ ਆ ਜਾਊਗਾ, each sum carry 4 6 marks। ਕਿਵੇਂ solve by using method, linear equation the method use ਹੋਊਗਾ। ਜੇਕਰ ਸੈਕਿੰਡ ਕਰਨਾ, ਸੈਕਿੰਡ ਵੀ ਕਰ ਸਕਦੇ, ਲੇਕਿਨ ਫਸਟ ਹੀ ਸੌਖਾ, ਲੀਨੀਅਰ ਇਕੁਏਸ਼ਨ the method। Find the values a and b। ਸੋ ਇੱਥੇ ਤੁਸੀਂ ਵੈਲਿਊਜ਼ ਫਾਈਂਡ ਕਰਨੀਆਂ ਨੇਗੀਆਂ। ਇਹ ਲਿਮਟ ਦਾ, ਲਿਮਟ ਨਾਲ ਕੁਐਸਚਨਸ ਆ। ਤੇ ਨੈਕਸਟ ਹੈ prove that of the volume of, ਇਹ ਸਿਕਸਥ ਚੈਪਟਰ ਤੋਂ ਹੋਣਾ। ਦੋਨੇ ਕੁਐਸਚਨ ਨੇਗੇ, ਤਾਂ ਤੁਸੀਂ ਉਹ ਕਰ ਸਕਦੇ ਹੋ। ਹਾਲਾਂਕਿ ਆ prove that volume of the largest cone, ਇਹ ਪੇਪਰ 'ਚ ਆ ਜਾਂਦਾ ਹੁੰਦਾ ਕੁਐਸਚਨ। ਸੋ ਇਹ ਜ਼ਰੂਰ ਕਰਨਾ ਧਿਆਨ ਨਾਲ ਤੁਸੀਂ, ਤੀਜੇ ਦਾ ਫਸਟ। ਸੋ Question Paper ਆਪਣਾ ਕੰਪਲੀਟ ਹੋ ਚੁੱਕਿਆ। Solution PDF ਤੁਹਾਨੂੰ ਮਿਲ ਜੂਗੀ। ਬਾਕੀ ਕਮੈਂਟ ਕਰ ਦਿਓ, ਮੈਂ ਖੁਦ ਹੀ ਪ੍ਰੋਵਾਈਡ ਕਰ ਦੂੰਗਾ ਤੁਹਾਨੂੰ।